ਪੰਜਾਬ ਵੈਦਰ ਅੱਜ ਦਾ ਮੌਸਮ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫਿਰ ਤੋਂ ਹਾਜ਼ਰ ਹਾਂ ਪੰਜਾਬ ਦੇ ਮੌਸਮ ਦੀ ਅਪਡੇਟ ਲੈ ਕੇ ਤਾਂ ਅੱਜ ਗੱਲਬਾਤ ਕਰਾਂਗੇ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਮੌਸਮ ਦੇ ਵਿੱਚ ਕੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਤਾਂ ਫਿਲਹਾਲ ਦੇ ਟਾਈਮ ਆਪਾਂ ਨੂੰ ਮੌਸਮ ਜਿਹੜਾ ਪੂਰਾ ਸਾਫ਼ ਦੇਖਣ ਨੂੰ ਮਿਲ ਰਿਹਾ ਸੀ ਪਰ ਪੂਰਬੀ ਇਲਾਕਿਆਂ ਤੋਂ ਆਪਾਂ ਨੂੰ ਇੱਕ ਸਿਸਟਮ ਜਿਹੜਾ ਵਾਅਦਾ ਹੋਇਆ ਦੇਖਣ ਨੂੰ ਮਿਲ ਰਿਹਾ ਹੈ ਹਿਮਾਚਲ ਪ੍ਰਦੇਸ਼ ਤੋਂ ਇੱਕ ਸਿਸਟਮ ਜਿਹੜਾ ਪੰਜਾਬ ਕੰਨੀ ਵੱਧ ਰਿਹਾ ਜਿਸ ਨੇ ਆਪਣਾ ਪ੍ਰਭਾਵ ਦਿਖਾਉਣਾ ਸ਼ੁਰੂ ਕਰ ਦਿੱਤਾ ਇਸ ਦਾ ਪ੍ਰਭਾਵ ਆਪਾਂ ਨੂੰ ਫਿਲਹਾਲ ਦੇ ਟਾਈਮ ਪਠਾਨਕੋਟ ਗੁਰਦਾਸਪੁਰ ਹੁਸ਼ਿਆਰਪੁਰ ਰਸ਼ੀਦ ਭਗਤ ਸਿੰਘ ਨਗਰ ਰੂਪਨਗਰ ਨੰਗਲ ਮੋਹਾਲੀ ਫਤਿਗੜ ਸਾਹਿਬ ਪਟਿਆਲਾ ਇਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਪਰ ਪਹਿਲਾਂ ਆਪਾਂ ਨੂੰ ਜਿਹੜੀ ਧੁੱਪਾਂ ਉਹਾਂ ਦੇ ਵਿੱਚ ਜਿਹੜੀ ਆ ਦੇਖਣ ਨੂੰ ਮਿਲ ਰਹੀ ਸੀ ਫਿਲਹਾਲ ਦੇ ਟਾਈਮ ਬੱਦਲਬਾਈ ਇਨ੍ਹਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਤੇ ਇਹ ਸਿਸਟਮ ਜਿਆਦਾ ਵੱਡਾ ਨਹੀਂ ਹੈ ਪਰ ਇਹਦੇ ਵਿੱਚ ਆਪਾਂ ਨੂੰ ਮੀਂਹ ਦੀਆਂ ਗਤੀਵਿਧੀਆਂ ਜਿਹੜੀ ਨੇ ਦਰਮਿਆਨੀ ਰੂਪ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ ਤੇ ਹੁਣ ਗੱਲ ਕਰਦੇ ਆਂ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਆਉਣ ਵਾਲੇ ਟਾਈਮ ਤੱਕ ਇਹ ਬਦਲਵਾਈ ਵਧ ਸਕਦੀ ਹੈ ਖਾਸ ਤੌਰ ਤੇ ਇਹ ਜ਼ਿਲ੍ਹੇ ਜਿਹੜੇ ਨੇ ਅੱਜ ਪ੍ਰਭਾਵਿਤ ਰਹਿਣਗੇ ਜਿਵੇਂ ਕਿਉਂਕਿ ਪਟਿਆਲਾ ਸੰਗਰੂਰ ਮਾਨਸਾ ਬਠਿੰਡਾ ਮੁਕਤਸਰ ਫਾਜ਼ਿਲਕਾ ਫਰੀਦਕੋਟ ਫਿਰੋਜ਼ਪੁਰ ਮੋਗਾ ਜਲੰਧਰ ਕਪੂਰਥਲਾ ਲੁਧਿਆਣਾ ਰੂਪਨਗਰ ਫਤਿਹਗੜ ਸਾਹਿਬ ਮੋਹਾਲੀ ਇਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਖਾਸ ਤੌਰ ਤੇ ਬਦਲਵਾਈ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੇਗੀ ਫਿਲਹਾਲ ਪੰਜਾਬ ਦੇ ਦੱਖਣੀ ਇਲਾਕਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬਦਲਵਾਈ ਦੇਖਣ ਨੂੰ ਮਿਲ ਰਹੀ ਹੈ ਪਰ ਆਂਦੇ ਟਾਈਮ ਤੱਕ ਇੱਕ ਸਿਸਟਮ ਜਿਹੜਾ ਸਿਸਟਮ ਹੈ ਪੰਜਾਬ ਕੰਨੀ ਵਧੇਗਾ ਜਿਸ ਨਾਲ ਟੁੱਟਵੇਂ ਰੂਪ ਦੇ ਵਿੱਚ ਬਦਲਵਾਈ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੇਗੀ ਜੋ ਕਿ ਹਿਮਾਚਲ ਪ੍ਰਦੇਸ਼ ਤੋਂ ਪੰਜਾਬ ਕੰਨੀ ਐਂਟਰ ਕਰ ਰਹੀ ਹੈ ਤੇ ਕੱਲ ਦੇ ਮੌਸਮ ਦੀ ਗੱਲਬਾਤ ਕੀਤੀ ਜਾਵੇ ਤਾਂ ਕੱਲ ਆਪਾਂ ਨੂੰ ਪੰਜਾਬ ਦੇ ਵਿੱਚ ਇੱਕ ਸਿਸਟਮ ਦੇਖਣ ਨੂੰ ਮਿਲੇਗਾ ਜੋ ਕਿ ਪੰਜਾਬ ਨੂੰ 3 ਦਿਨ ਪ੍ਰਭਾਵਿਤ ਕਰ ਸਕਦਾ ਹੈ ਜਿਸ ਨਾਲ ਤਗੜੇ ਮੀਂਹ ਦੇ ਹਾਲਾਤ ਆਪਾਂ ਨੂੰ ਕੱਲ ਤੋਂ ਦੇਖਣ ਨੂੰ ਮਿਲ ਸਕਦੇ ਨੇ ਅੱਜ ਜੋ ਮੌਸਮ ਪਿਓ ਆਗੂ ਨੂੰ ਕੋਈ ਜ਼ਿਆਦਾ ਮੀਂਹ ਦੀ ਗਤੀਵਿਧੀਆਂ ਨਹੀਂ ਜਿਤਾਈਆਂ ਗਈਆਂ ਪਰ ਹਲਕੀ-ਫੁਲਕੀ ਦਰਮਿਆਨੀ ਪੱਧਰ ਤੇ ਮੀਂਹ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਆਪਾਂ ਨੂੰ ਇਸ ਸਿਸਟਮ ਦੇ ਕਾਰਨ ਦੇਖਣ ਨੂੰ ਮਿਲ ਸਕਦੀਆਂ ਨੇ ਉੱਤਰੀ ਇਲਾਕਿਆਂ ਦੀ ਗੱਲਬਾਤ ਕਰੀਏ ਤਾਂ ਉੱਤਰੀ ਇਲਾਕੇ ਵੀ ਪ੍ਰਭਾਵਿਤ ਰਹਿਣਗੇ ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਜਲੰਧਰ, ਹੁਸ਼ਿਆਰਪੁਰ ਇਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਵੀ ਬਦਲਬਾਈ ਦੀ ਜਿਹੜੀ ਸੰਬਾਅ ਨਾ ਪੰਦੀ ਨੂੰ ਮਿਲੇਗੀ ਬਦਲਬਾਈ ਜਿਹੜੀ ਹੈ ਇਨ੍ਹਾਂ ਜ਼ਿਲ੍ਹਿਆਂ ਨੂੰ ਵੀ ਪ੍ਰਭਾਵਿਤ ਕਰੇਗੀ ਪਰ ਕੋਈ ਜ਼ਿਆਦਾ ਮੀਦੇ ਹਾਲਾਤ ਇਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਨਹੀਂ ਬਣੇ ਰਹਿਣਗੇ ਫਿਲਹਾਲ ਦੇ ਲਈ ਇੰਨੀਕ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ ਜਿਸ ਤਰ੍ਹਾਂ ਕੋਈ ਹੋਰ ਨਵੀਂ ਅਪਡੇਟ ਆਵੇਗੀ ਆਪਾਂ ਜਲਦ ਤੋਂ ਜਲ ਤੁਹਾਡੇ ਤੱਕ ਪਹੁੰਚਾਵਾਂਗੇ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਧੰਨਵਾਦ ਜੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ